ਦੱਸ ਕੀ ਪ੍ਰੋਬਲਮ? ਪ੍ਰੋਬਲਮ ਦੱਸ ਮੈਨੂੰ, ਦੱਸ, ਦੱਸ ਕੀ ਪ੍ਰੋਬਲਮ ਆ? ਮੂੰਹ ਨਾਲ ਦੱਸ, ਦੱਸ ਮੈਨੂੰ। ਹੈਂ, ਕੀ ਪ੍ਰੋਬਲਮ ਆ? ਨਵਾਇਆ ਤੈਨੂੰ? ਘੰਟਾ ਲੱਗਿਆ ਪੂਰਾ ਨਵਾਉਣ ਤੇ, ਘੰਟਾ ਪੂਰਾ ਲਾਇਆ ਤੈਨੂੰ ਕਾਸ਼ੂ ਨੇ ਨਵਾਉਣ ਤੇ। ਤੇ ਆਹ ਵੇਖ ਲੈ ਪੈਰ ਕਿਵੇਂ ਲਬੇੜੇ ਆ, ਪੈਰ ਕਿਵੇਂ ਲਬੇੜੇ ਮਿੱਟੀ ਨਾਲ। ਕੋਠੇ ਤੇ ਪੂਰਾ ਨੱਚ ਟੱਪ ਕੇ, ਲਿੱਬੜ ਤਿੱਬੜ ਕੇ ਰੀਝਾਂ ਦੇ ਨਾਲ ਆਈ ਆ ਤੂੰ ਥੱਲੇ। ਕੀ ਬਿਮਾਰੀ? ਲੱਛਣ ਕੀ ਆ ਤੇਰੇ? ਤੇਰੇ ਲੱਛਣ ਕੀ ਆ? ਲੱਛਣ ਕੀ ਆ ਤੇਰੇ? ਲੱਛਣ ਕੀ ਆ? ਕੁੱਟ ਕੁੱਟ ਖਾਣ ਵਾਲੇ ਕੰਮ, ਕੁੱਟ ਖਾਣ ਵਾਲੇ ਕੰਮ। ਆਹ ਕੀ ਲਾ ਲਿਆ ਅੱਖ ਤੇ? ਉਰੇ ਕਰ, ਉਰੇ ਕਰ। ਅੱਖ ਤੇ ਕੀ ਲੱਗਾ? ਹਾਏ, ਆਹ ਕੀ ਲਵਾਇਆ ਹੈ? ਗੰਦਾ ਬੁੱਗਾ, ਗੰਦਾ ਬੁੱਗਾ, ਗੰਦਾ ਬੁੱਗਾ। ਈ ਈ ਈ ਈ।